ਹਾਂ ਵੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਰਿਕੁਆਇਰਮੈਂਟ ਆਪਣਾ ਰੇਲਵੇ ਰੇਕੁਆਰਮੈਂਟ ਸੈੱਲ ਦੀ, ਠੀਕ ਹੈ। ਨਾਰਥ ਰੀਜਨ ਦੀ ਅਪ੍ਰੈਂਟਸ ਮੰਗੀ ਗਈ ਹੈ, ਠੀਕ ਹੈ। ਅਬ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਅਪ੍ਰੈਂਟਸ ਕਿਹੜੇ ਕਿਹੜੇ ਟ੍ਰੇਡ ਦੀ ਮੰਗੀ ਗਈ ਹੈ ਤੇ ਕਦੋਂ ਭਰਨੀਆਂ ਸਟਾਰਟ ਹੋ ਰਹੀਆਂ ਨੇ। ਚਲੋ ਆਪਾਂ ਸਟਾਰਟ ਕਰ ਦਿਆਂਗੇ। ਦੇਖੋ, ਇਹ ਜਿਹੜੀਆਂ ਪੋਸਟਾਂ ਨੇ ਜਿਹੜੀਆਂ ਅਪ੍ਰੈਂਟਸ ਦੀਆਂ, ਠੀਕ ਹੈ, 25 ਤਰੀਕ 11 ਮਹੀਨਾ 2025 ਤੋਂ ਸਟਾਰਟ ਹੋਣਗੀਆਂ। 12 ਵਜੇ ਸਟਾਰਟ ਹੋ ਜਾਣਗੀਆਂ ਇਹ ਭਰਨੀਆਂ, ਠੀਕ ਹੈ। ਲਾਸਟ ਤਰੀਕ ਹੈ ਜਿਹੜੀ 24 ਤਰੀਕ ਹੈ 12ਵੇਂ ਮਹੀਨੇ ਦੀ, ਪੂਰਾ ਇੱਕ ਮਹੀਨਾ ਚੱਲਣਗੀਆਂ, ਠੀਕ ਹੈ। ਤੇ ਜਿਹੜਾ ਇਹਦਾ ਮਤਲਬ ਕਿ ਇਹਦੇ ਵਿੱਚ ਨਾ ਜਿਹੜੇ ਪੋਸਟਾਂ ਭਰਨਗੇ, ਕੋਈ ਪੇਪਰ ਨਹੀਂ ਹੈਗਾ ਇਹਦੇ ਵਿੱਚ, ਠੀਕ ਹੈ। ਤੇ ਇਹਦੇ ਵਿੱਚ ਜਿਹੜਾ ਤੁਹਾਡੀ 10ਵੀਂ ਤੇ ITI base ਤੇ ਨਾ ਆਪਣੀ ਮੈਰਿਟ ਲਿਸਟ ਬਣਨੀ ਹੈਗੀ, ਠੀਕ ਹੈ। ਉਦੋਂ ਬਾਅਦ ਚ ਬੰਦੇ ਸਿਲੈਕਟ ਹੋਣਗੇ ਜਿਹੜੇ, ਉਹਨਾਂ ਦੀ ਅਪ੍ਰੈਂਟਸ ਲੱਗੂਗੀ। ਚਲੋ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਵੀ ਇਹਦੇ ਵਿੱਚ ਕਿਹੜੇ ਕਿਹੜੇ ਟ੍ਰੇਡ ਦੀ ਆਪਣਾ ਅਪ੍ਰੈਂਟਸ ਮੰਗੀ ਗਈ ਹੈ, ਠੀਕ ਹੈ, ਕਿੰਨੀ ਉਮਰ ਹੈਗੀ ਤੇ ਆਪਣਾ ਕੀ ਫੀਸ ਹੈਗੀ, ਸਾਰਾ ਕੁਝ ਤੁਹਾਨੂੰ ਦੱਸ ਦਿਆਂਗੇ, ਠੀਕ ਹੈ। ਪਹਿਲਾਂ ਤਾਂ ਗੱਲ ਕਰਦੇ ਹਾਂ ਆਪਾਂ ਉਮਰ ਦੀ, ਠੀਕ ਹੈ। ਉਮਰ ਹੈਗੀ ਆ 15 ਸਾਲਾਂ ਤੋਂ ਲੈ ਕੇ 24 ਸਾਲ ਤੱਕ, ਠੀਕ ਹੈ। ਤੇ ਜਿਹੜੇ SC category ਦੇ ਨੇ, ਉਹ 5 ਸਾਲ ਵੱਧ ਜੋੜ ਲਓ ਇਹਦੇ ਵਿੱਚ, ਉਹ ਭਰ ਸਕਦੇ ਨੇ 29 ਸਾਲ ਤੱਕ, ਠੀਕ ਹੈ। ਤੇ ਜਿਹੜੇ BC category ਦੇ ਨੇ, ਉਹ ਭਰ ਸਕਦੇ ਨੇ ਆਪਣਾ 27 ਸਾਲ ਤੱਕ, ਠੀਕ ਹੈ। ਤੇ ਆਪਣਾ ਇਹਦੇ ਵਿੱਚ 10ਵੀਂ ਹੋਣੀ ਲਾਜ਼ਮੀ ਹੈ ਤੇ ITI ਹੋਣੀ ਚਾਹੀਦੀ ਹੈ। ITI ਤੁਹਾਡੀ ਹੋਣੀ ਚਾਹੀਦੀ ਹੈ ਜਿਹੜੀ ਆਪਣਾ।